ਸੋ ਦੋਸਤੋ, ਚੋਣ ਜਾਬਤਾ ਲੱਗਿਆ ਔਰ ਚੋਣ ਜਾਬਤੇ ਦੇ ਵਿਚਕਾਰ ਇੱਕ ਇਹੋ ਜਿਹੀ ਤਸਵੀਰ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਸੋ ਅੱਜ ਭਗਵੰਤ ਮਾਨ, ਜਿਹੜੇ ਕਿ ਪੰਜਾਬ ਦੇ ਮੁੱਖ ਮੰਤਰੀ ਹੈ, ਉਹ ਅੰਮ੍ਰਿਤਸਰ ਪਹੁੰਚ ਰਹੇ ਔਰ ਇੱਕ ਰੋਡ ਸ਼ੋਅ ਜਿਹੜਾ ਹਾਲ ਬਾਜ਼ਾਰ ਤੋਂ ਕਰਨਗੇ। ਹਾਲ ਬਾਜ਼ਾਰ ਤੋਂ ਸ਼ੁਰੂ ਹੋ ਕੇ ਜਿਹੜਾ ਵਾ ਬਿਲਕੁਲ ਭਰਾਵਾਂ ਦੇ ਢਾਬੇ ਤੱਕ ਜਾਏਗਾ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿਸ ਤਰ੍ਹਾਂ ਹਾਲ ਬਾਜ਼ਾਰ, ਹਾਲ ਗੇਟ ਜਿਹੜਾ ਹੈਗਾ, ਉਸ ਦੇ ਬਾਹਰ ਜਿਹੜਾ ਗੇਟ ਦੇ ਨਾਲ ਜਿਹੜੀ ਹੈ ਤਸਵੀਰ ਜਿਹੜੀ ਆ ਉਹ ਦੇਖ ਸਕਦੇ ਹੋ ਕਿਸ ਤਰ੍ਹਾਂ ਹੋਰਡਿੰਗਸ ਲੱਗੇ ਆ ਆਮ ਆਦਮੀ ਪਾਰਟੀ ਦੇ। ਹਾਲਾਂਕਿ ਹੋਰਡਿੰਗ ਲੱਗੇ ਆ, ਹੋਰਡਿੰਗ ਦੇ ਉੱਤੇ ਜਿਹੜਾ ਨੋਟਿਸ ਜਿਹੜਾ ਹੈਗਾ ਵਾ, ਚੋਣ ਕਮਿਸ਼ਨ ਵੱਲੋਂ ਜਿਹੜਾ ਇੱਕ ਪਰਮਿਸ਼ਨ ਦਾ ਨੋਟਿਸ ਜਾਰੀ ਹੁੰਦਾ ਵਾ, ਉਹ ਨੋਟਿਸ ਨਹੀਂ ਲੱਗਿਆ ਹੋਇਆ। ਔਰ ਤਸਵੀਰਾਂ ਤੁਹਾਨੂੰ ਅੰਦਰ ਦੀ ਵੀ ਸਾਂਝੀ ਨਾਲ ਕਰਾਂਗਾ ਕਿ ਆਖਿਰਕਾਰ ਇਤਿਹਾਸਿਕ ਗੇਟ ਹੈਗਾ, ਕੀ ਪਰਮਿਸ਼ਨ ਹੈਗੀ ਹੈ ਤੇ ਉੱਤੇ ਕਿ ਇੱਥੇ ਇਹਦੇ ਗੇਟ ਦਰਵਾਜ਼ੇ ਦੇ ਨਾਲ ਬਿਲਕੁਲ ਇੱਥੇ ਹੋਰਡਿੰਗਸ ਲਾਏ ਜਾਂਦੇ। ਉਸ ਦੇ ਨਾਲ ਨਾਲ ਅਗਲੀ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਾਂਗਾ ਕਿਸ ਤਰ੍ਹਾਂ ਸਰਕਾਰੀ ਪੋਲਸ ਜਿਹੜੇ ਹੈਗੇ ਆ, ਬਿਲਕੁਲ ਸਰਕਾਰੀ ਪੋਲਾਂ ਦੇ ਉੱਤੇ ਜਿਹੜੇ ਆ ਹੋਰਡਿੰਗ ਲਾਏ ਗਏ ਆ। ਕੀ ਚੋਣ ਜਾਬਤਾ ਦੇ ਵਿਚਕਾਰ ਇਸ ਤਰ੍ਹਾਂ ਦੇ ਸਰਕਾਰੀ ਪੋਲ ਦੇ ਉੱਤੇ ਜਿਹੜੇ ਹੋਰਡਿੰਗਸ ਲਾਏ ਜਾ ਸਕਦੇ ਆ ਜਾਂ ਨਹੀਂ ਲਾਏ ਜਾ ਸਕਦੇ, ਇਹ ਵੀ ਇੱਕ ਸੋਚਣ ਵਾਲੀ ਗੱਲ ਆ। ਔਰ ਐਡੀ ਵੱਡੀ ਤਾਦਾਦ ਤੇ ਜਿਹੜੇ ਹੋਰਡਿੰਗਸ ਲੱਗੇ ਆ, ਕਿ ਚੋਣ ਕਮਿਸ਼ਨ ਇਸ ਤਰ੍ਹਾਂ ਦੀ ਇੰਨੇ ਹੋਰਡਿੰਗਸ ਦੀ ਪਰਮਿਸ਼ਨ ਦਿੰਦਾ ਵਾ, ਉਹ ਵੀ ਇੱਕ ਸੋਚਣ ਵਾਲੀ ਗੱਲ ਹੈ। ਸੋ ਜੇਕਰ ਗੱਲ ਕਰੀਏ ਤਾਂ ਸਰਕਾਰੀ ਪ੍ਰਾਪਰਟੀ ਦੇ ਉੱਤੇ ਚੋਣ ਜਾਬਤੇ ਦੇ ਵਿਚਕਾਰ ਕੀ ਹੋਰਡਿੰਗ ਲਾ ਸਕਦੇ ਆ ਜਾਂ ਨਿਯਮਾਂ ਦੀ ਧੱਜੀਆਂ ਉਡਾ ਸਕਦੇ ਆ, ਇਹ ਵੀ ਤੁਸੀਂ ਕਮੈਂਟ ਜ਼ਰੀਏ ਜ਼ਰੂਰ ਦੱਸਣਾ, ਕਿਉਂਕਿ ਸਰਕਾਰੀ ਪ੍ਰਾਪਰਟੀ ਦੇ ਉੱਤੇ ਚੋਣ ਜਾਬਤੇ ਦੇ ਦਰਮਿਆਨ ਕੋਈ ਵੀ ਇਸ ਤਰ੍ਹਾਂ ਦੀ ਜਿਹੜੀ ਪਰਮਿਸ਼ਨ ਆ, ਉਹ ਸ਼ਾਇਦ ਮਿਲਣੀ ਮੁਸ਼ਕਲ ਹੁੰਦੀ ਹੈ। ਹਾਲਾਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਸ਼ਾਮ ਨੂੰ 4 ਵਜੇ ਜਿਹੜੇ ਭਗਵੰਤ ਮਾਨ ਉਹ ਇੱਥੇ ਇੱਕ ਰੋਡ ਸ਼ੋਅ ਦੇ ਰੂਪ ਦੇ ਵਿੱਚ ਇੱਥੋਂ ਰੋਡ ਸ਼ੋਅ ਕੱਢਣ ਜਾ ਰਹੇ, ਲੇਕਿਨ ਸਰਕਾਰੀ ਪ੍ਰਾਪਰਟੀ ਦਾ ਕਿਸ ਤਰ੍ਹਾਂ ਦੁਰਉਪਯੋਗ ਕੀਤਾ ਗਿਆ, ਕਿਸ ਤਰ੍ਹਾਂ ਸਰਕਾਰੀ ਪੋਲਸ ਜਿਹੜੇ ਲੱਗੇ ਹੈਰੀਟੇਜ ਸਟਰੀਟ ਤੇ, ਉੱਥੇ ਜਿਹੜੇ ਆਮ ਆਦਮੀ ਪਾਰਟੀ ਨੇ ਬਿਲਕੁਲ ਹੋਰਡਿੰਗਸ ਤੇ ਹੋਰਡਿੰਗਸ ਜਿਹੜੇ ਆ ਉਹ ਲਾਏ ਆ। ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਵਾਂ ਕਿਸ ਤਰ੍ਹਾਂ ਹਾਲ ਗੇਟ ਦੇ ਅੰਦਰ ਜਿਹੜੇ ਆ ਬਿਲਕੁਲ ਜਿਹੜਾ ਅੱਜ ਬਿਲਕੁਲ ਜਿਹੜੀ ਟ੍ਰੈਫਿਕ ਜਿਹੜੀ ਆ ਉਹ ਦੇਖਣ ਨੂੰ ਨਹੀਂ ਮਿਲ ਰਹੀ ਆ। ਉਸ ਦੇ ਨਾਲ ਨਾਲ ਜਿਹੜੀ ਆ ਉਹ ਤਸਵੀਰਾਂ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ ਵੀ ਕਿਸ ਤਰ੍ਹਾਂ ਜਿਹੜੇ ਆ ਹਾਲ ਗੇਟ ਦੇ ਅੰਦਰ ਜਿਹੜੀ ਸਰਕਾਰੀ ਪ੍ਰਾਪਰਟੀ ਦੇ ਉੱਤੇ ਜਿਹੜੇ ਹੋਰਡਿੰਗਸ ਲਾਏ ਗਏ ਆ। ਤਸਵੀਰਾਂ ਤੁਹਾਡੇ ਸਾਹਮਣੇ ਹੈਗੀ ਆ। ਕਈ ਚੋਣ ਜਾਬਤਾ ਦੇ ਵਿਚਕਾਰ ਬਿਨਾਂ ਪਰਮਿਸ਼ਨ ਤੋਂ ਇਹ ਹੋਰਡਿੰਗਸ ਲਾ ਸਕਦੇ ਆ, ਝੰਡੇ ਲਾਏ ਗਏ ਆ, ਕੀ ਇਸ ਤਰ੍ਹਾਂ ਦਾ ਅਸੀਂ ਦੁਰਉਪਯੋਗ ਕਰ ਸਕਦੇ ਆ? ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੇ ਆ, ਆਮ ਲੋਕਾਂ ਦੀ ਸਰਕਾਰ ਕਰਦੇ ਔਰ ਖੁਦ ਜਦੋਂ ਕਾਨੂੰਨ ਹੱਥ 'ਚ ਲੈ ਕੇ ਇਸ ਤਰ੍ਹਾਂ ਦੀ ਅਸੀਂ ਹੋਰਡਿੰਗਸ ਜਿਹੜੇ ਆ ਬਿਲਕੁਲ ਸਰਕਾਰੀ ਪ੍ਰਾਪਰਟੀਆਂ ਦੇ ਉੱਤੇ ਜਿਹੜੇ ਲਾਉਂਦੇ ਆ, ਤਾਂ ਕੀ ਕਵਾਂਗੇ ਲੋਕਾਂ ਨੂੰ, ਕਿਸ ਤਰ੍ਹਾਂ ਦੱਸਾਂਗੇ ਕਿ ਅਸੀਂ ਸਰਕਾਰ ਦੇ ਵਿੱਚ ਰਹਿ ਕੇ ਵੀ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਚਾਹੁੰਦੇ, ਲੋਕਾਂ ਦੀ ਗੱਲਾਂ ਕਰਦੇ, ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਆ, ਲੇਕਿਨ ਖੁਦ ਜਿਹੜੇ ਆ ਹੋਰਡਿੰਗਸ ਦੇ ਨਾਲ ਰੋਡ ਸ਼ੋਅ ਦੇ ਦੌਰਾਨ, ਬਿਲਕੁਲ ਰੋਡ ਸ਼ੋਅ ਹੈਗਾ ਵਾ, ਰੋਡ ਸ਼ੋਅ ਕਰਨਾ ਵੀ ਚਾਹੀਦਾ ਵਾ, ਕਿਉਂਕਿ ਚੋਣ ਦਾ ਬਿਲਕੁਲ ਜਿਹੜਾ ਸਮਾਂ ਚੱਲ ਰਿਹਾ ਵਾ, ਚੋਣਾਂ ਦਾ ਸਮਾਂ ਚੱਲ ਰਿਹਾ। ਲੇਕਿਨ ਕਿਤੇ ਕਿਤੇ ਤੁਹਾਨੂੰ ਇੱਕ ਤਸਵੀਰ ਹੋਰ ਦਿਖਾਵਾਂਗਾ ਵੀ ਕਿਤੇ ਕਿਤੇ ਪਰਮਿਸ਼ਨ ਵੀ ਲਿੱਤੀ ਗਈ ਆ, ਉਹਦੇ ਉੱਤੇ ਸਟਿੱਕਰ ਵੀ ਲਾਏ ਗਏ ਆ, ਲੇਕਿਨ ਮੈਕਸਿਮਮ ਜਿਹੜੇ ਹੋਰਡਿੰਗਸ ਲੱਗੇ ਆ ਉੱਤੇ ਪਰਮਿਸ਼ਨ ਜਿਹੜੀ ਆ ਉਹ ਨਹੀਂ ਲਿੱਤੀ ਗਈ, ਕਿਉਂਕਿ ਸਰਕਾਰੀ ਪ੍ਰਾਪਰਟੀ ਹੈਗੀ ਆ। ਸਰਕਾਰੀ ਪ੍ਰਾਪਰਟੀ ਦੇ ਉੱਤੇ ਕੀ ਹੋਰਡਿੰਗਸ ਲਗਾ ਸਕਦੇ ਆ, ਨਹੀਂ ਲਗਾ ਸਕਦੇ ਆ, ਤੁਸੀਂ ਕਮੈਂਟਸ ਰਾਹੀਂ ਸਾਨੂੰ ਜ਼ਰੂਰ ਦੱਸਿਓ। ਔਰ ਇੱਕ ਤਸਵੀਰ ਦਿਖਾਵਾਂਗਾ ਜਿੱਥੇ ਕਿ ਚੋਣ ਕਮਿਸ਼ਨ ਵੱਲੋਂ ਬਿਲਕੁਲ ਉੱਥੇ ਨੋਟਿਸ ਵੀ ਲਾਏ ਗਏ, ਕਿਉਂਕਿ ਇਹ ਪਰਮਿਸ਼ਨ ਦੇ ਬੋਰਡ ਹੈਗੇ, ਜਿਹੜੇ ਕਿ ਪਰਮਿਸ਼ਨ ਦੇ ਬੋਰਡ ਲੱਗੇ ਆ। ਲੇਕਿਨ ਹਾਲ ਬਾਜ਼ਾਰ ਦੇ ਅੰਦਰ ਰੋਡ ਸ਼ੋਅ ਤੋਂ ਪਹਿਲਾਂ ਜਿਹੜੇ ਆ ਉਹ ਹੋਰਡਿੰਗ ਜਿਹੜੇ ਆ ਪੱਟ ਦਿੱਤੇ ਗਏ ਆ ਔਰ ਹੋਰਡਿੰਗ ਦੇ ਉੱਤੇ ਬਿਨਾਂ ਕੋਈ ਪਰਮਿਸ਼ਨ ਤੋਂ ਜਿਹੜੇ ਵੱਡੇ ਵੱਡੇ ਹੋਰਡਿੰਗਸ ਲਾਏ ਗਏ ਆ ਸਰਕਾਰੀ ਪ੍ਰਾਪਰਟੀ ਦੇ ਉੱਤੇ ਆ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਆ, ਆਮ ਲੋਕਾਂ ਦੀ ਗੱਲ ਕਰਨ ਵਾਲੀ, ਲੇਕਿਨ ਸਰਕਾਰੀ ਪ੍ਰਾਪਰਟੀ ਦੇ ਵਿੱਚ ਧੱਜੀਆਂ ਉਡਾਈ ਗਈਆਂ ਵਾ। ਕਿਸ ਤਰ੍ਹਾਂ ਹੋਰਡਿੰਗਸ ਲਾਏ ਗਏ ਆ। ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਦੇ ਵਿੱਚ ਜਿਹੜਾ ਇੱਥੇ ਰੋਡ ਸ਼ੋਅ ਜਿਹੜਾ ਵਾ ਉਹ ਇੱਥੇ ਹੋ ਰਿਹਾ ਵਾ ਔਰ ਹੋਰਡਿੰਗਸ ਜਿਹੜੇ ਆ ਜਮਕਰ ਲਾਏ ਗਏ ਆ। ਕੀ ਪਰਮਿਸ਼ਨ ਲਿੱਤੀ ਗਈ ਹੈ? ਇਹਦੀ ਪਰਮਿਸ਼ਨ ਕਿਉਂ ਚੋਣ ਕਮਿਸ਼ਨ ਜਿਹੜਾ ਦੇਖ ਨਹੀਂ ਰਿਹਾ, ਕਿਉਂ? ਸੋ ਹੋਰਡਿੰਗ ਤੁਸੀਂ ਦੇਖਣ ਦੇ, ਹੋਰਡਿੰਗਸ ਲਾ ਰਹੇ ਆ। ਭਾਈ, ਹੋਰਡਿੰਗ ਲਾਣ ਆਏ ਹੋ? ਪਰਮਿਸ਼ਨ ਹੈਗੀ ਆ?
ਪਰਮਿਸ਼ਨ ਇਹਨਾਂ ਕੋਲ।
ਕਿਹਨਾਂ ਕੋਲ ਪਰਮਿਸ਼ਨ? ਕੌਣ ਹੈਗੇ ਹੋ ਭਾਜੀ? ਕੀ ਨਾਂ ਹੈ ਤੁਹਾਡਾ ਜੀ? ਕੀ ਨਾਂ ਹੈ ਤੁਹਾਡਾ? ਹੋਰਡਿੰਗ ਦੀ ਪਰਮਿਸ਼ਨ ਹੈਗੀ ਹੈ? ਚੋਣ ਕਮਿਸ਼ਨ ਵਾਲੇ ਪਰਮਿਸ਼ਨ ਹੈਗੀ ਜਿਹੜੀ ਹੋਰਡਿੰਗਸ ਤੁਸੀਂ ਲਾ ਰਹੇ ਹੋ? ਦੱਸੋ ਜੀ, ਕਿੱਥੇ ਜੀ ਪਰਮਿਸ਼ਨ ਦਿਖਾਓ ਜੀ। ਕਿੱਥੇ ਲੱਗੇ ਨੋਟਿਸ, ਕਿੱਥੇ ਲੱਗੇ ਦੱਸੋ?
ਐਡਵੋਕੇਟ ਮੰਦਾਲੋ ਲਾਂਦੇ ਪਏ ਆ ਮੁੰਡੇ।
ਨਹੀਂ, ਨੋਟਿਸ ਕਿੱਥੇ ਲੱਗੇ? ਨੋਟਿਸ ਜਿਹੜੇ ਕੁਝ ਪਰਮਿਸ਼ਨ ਲੱਗੀ, ਨੋਟਿਸ ਨਹੀਂ ਲੱਗੇ।
ਮੈਂ ਕਿਹਾ ਮੁੰਡੇ।
ਤੁਸੀਂ ਕਿਹਦੇ ਕੋਲ ਪਰਮਿਸ਼ਨ ਲਈ ਹੈ?
ਚੋਣ ਕਮਿਸ਼ਨ ਤੋਂ ਲੈਣੀ, ਕਿੱਥੋਂ ਲੈਣੀ?
Permission ਦਿਖਾਓ।
ਉਹ ਦਿਖਾਣਾ ਤੁਹਾਨੂੰ, ਐਡਵੋਕੇਟ ਆ ਰਿਹਾ, 5 ਮਿੰਟ ਚ ਆ ਰਿਹਾ, ਤੁਹਾਨੂੰ ਦਿਖਾਉਂਦੇ ਸਾਰਾ।
ਕਿਹੜੇ ਐਡਵੋਕੇਟ ਆ ਰਹੇ ਆ?
ਐਡਵੋਕੇਟ ਮੰਦਾਲ ਆ ਰਹੇ ਆ।
ਬਿਲਕੁਲ, ਨੋਟਿਸ ਕਿਉਂ ਨਹੀਂ ਲਾਇਆ? ਅਗਰ ਪਰ ਹਰ ਹੋਰਡਿੰਗਸ ਦੇ ਉੱਤੇ ਨੋਟਿਸ ਹੋਣਾ ਚਾਹੀਦਾ ਬਿਨਾਂ ਕਿੱਥੇ ਲੱਗੇਗਾ?
ਉਹ ਮਾਰਾ ਹਾਲੇ 10 ਮਿੰਟ।
ਤੁਸੀਂ ਪਹਿਲਾਂ ਕਿਉਂ ਨਹੀਂ ਲਾਇਆ? ਕਿਉਂਕਿ ਰਾਤ ਦੇ ਲੱਗੇ ਆ।
ਉਹ ਤੁਹਾਨੂੰ ਹੁਣੇ ਲਾਣ ਤੇ ਲੱਗੇ ਆ ਨਾ, ਕਿਸੇ ਵਕਤ ਕੰਮ ਲੇਟ ਹੋ ਜਾਂਦਾ, ਕੋਈ ਗੱਲ ਨਹੀਂ ਕਿ ਲਾ ਕੇ ਤੁਹਾਨੂੰ ਵਿਖਾਵਾਂਗੇ, ਕੋਈ ਗਲਤ ਕੰਮ ਨਹੀਂ।
ਸਾਰੇ ਹੋਰਡਿੰਗਸ ਤੇ?
ਹਾਂ, ਸਾਰੇ ਤੇ ਲੱਗੇਗੀ, ਸਹਿਮਤੀ ਪੱਤਰ ਸਭ ਤੇ ਲੱਗਣਗੇ।
ਕਿ ਹੋਰਡਿੰਗਸ ਦੇ ਉੱਤੇ ਲੱਗਦੇ ਕਿ ਨਹੀਂ ਲੱਗਦੇ ਪਰਮਿਸ਼ਨ ਦੇ ਬਗੈਰ? ਆਪ ਦੀ ਸਰਕਾਰ ਹੈਗੀ ਹੈ, ਲੇਕਿਨ ਆਪ ਦੀ ਸਰਕਾਰ ਕਿਸ ਤਰ੍ਹਾਂ ਧੱਜੀਆਂ ਉਡਾ ਰਹੀ ਹੈ ਵਾ, ਉਹ ਤਸਵੀਰ ਤਾਂ ਨਜ਼ਰ ਆ ਰਹੀ ਹੈ। ਹਾਲਾਂਕਿ ਕਿਹਾ ਜਾ ਰਿਹਾ ਵੀ ਇੱਥੇ ਜਿਹੜੇ ਆ ਪਰਮਿਸ਼ਨ ਲਿੱਤੀ ਗਈ ਹੈ, ਲੇਕਿਨ ਹਾਲੇ ਤੱਕ ਜਿਹੜੀ ਪਰਮਿਸ਼ਨ ਹੈਗੀ ਆ ਉਹ ਨਜ਼ਰ ਨਹੀਂ ਆ ਰਹੀ ਆ। ਕੀ ਸੱਚ ਬੋਲ ਰਹੇ ਆ, ਕੀ ਝੂਠ ਬੋਲ ਰਹੇ ਆ, ਉਹ ਵੀ ਤੁਸੀਂ ਫੈਸਲਾ ਕਰਨਾ। ਲੇਕਿਨ ਬਕਾਇਦਾ ਜਦੋਂ ਹੋਰਡਿੰਗਸ ਲੱਗਦੇ ਆ, ਬਕਾਇਦਾ ਪਰਮਿਸ਼ਨ ਨਾਲ ਚਿਪਕਾਈ ਜਾਂਦੀ ਹੈ, ਨਾ ਕਿ ਅੱਧੀ ਰਾਤ ਨੂੰ ਜਦੋਂ ਹੋਰਡਿੰਗ ਲਾ ਦਿੱਤੇ ਜਾਂਦੇ, ਉਸ ਤੋਂ ਬਾਅਦ ਇਹ ਪਰਮਿਸ਼ਨ ਜਿਹੜੀ ਆ ਬਾਅਦ ਚ ਲਾਈ ਜਾਂਦੀ ਹੈ। ਆਖਿਰ ਚੋਣ ਕਮਿਸ਼ਨ ਪ੍ਰਸ਼ਾਸਨ ਕੀ ਕਰ ਰਿਹਾ ਵਾ, ਇਹ ਵੀ ਸੋਚਣਾ ਪਊਗਾ। ਜਿਨ੍ਹਾਂ ਨੇ ਲਵਾਏ ਆ, ਇਹ ਸਾਰੇ ਦੁਕਾਨਦਾਰਾਂ ਨੇ ਲਵਾਏ ਆ?
ਲਵਾਏ ਆ।
ਸਰਕਾਰੀ ਪ੍ਰਾਪਰਟੀ ਦੇ ਉੱਤੇ ਲਾ ਸਕਦੇ?
ਨਹੀਂ ਲਾ ਸਕਦੇ ਆਪਾਂ।
ਹਾਂਜੀ?
ਨਹੀਂ ਲਾ ਸਕਦੇ।
ਨਹੀਂ, ਸਰਕਾਰੀ ਖੰਭੇ ਲੱਗਦੇ, ਆਪਾਂ ਉੱਤੇ ਲਾ ਸਕਦੇ ਪਰਮਿਸ਼ਨ ਦੇ ਇਹ ਬੋਰਡ?
ਅੱਗੇ ਲੱਗਦੇ ਹੀ ਸਾਰੇ।
ਉਹੀ ਮੇਰੇ ਕਹਿਣ ਦਾ ਮਤਲਬ ਕਿ ਸਰਕਾਰੀ ਪ੍ਰਾਪਰਟੀ ਹੈ ਜਿਹੜੀ।
ਸਾਨੂੰ ਚੰਡੀਗੜ੍ਹ ਆਰਡਰ ਹੈਗੇ, ਲਾਓ ਤੁਸੀਂ।
ਠੀਕ ਹੈ। ਆਰਡਰ ਕਿਹਦੇ ਆ?
ਸੀਐਮ ਦੇ ਆਰਡਰ ਹੈਗੇ ਆ।
ਸੀਐਮ ਸਾਹਿਬ ਦੇ ਆਰਡਰ ਹੈ। ਤੇ ਇਹ ਪਰਮਿਸ਼ਨ ਦੇ ਉੱਤੇ ਹਾਲੇ ਤੱਕ ਤਾਂ ਕੋਈ ਖਾਲੀ ਕਾਗਜ਼ ਹੈਗੇ ਬਾਅਦ।
ਭਾਜੀ, ਹਾਲੇ ਲਾਵਾਂਗੇ ਨਾ, ਮੋਬਾਈਲ ਨੰਬਰ ਲਿਖਾਂਗੇ।
ਠੀਕ ਹੈ ਜੀ।
ਸਾਈਨ ਲਿਖਾਂਗੇ, ਕਰਾਵਾਂਗੇ।
ਠੀਕ ਹੈ, ਮਤਲਬ ਸਰਕਾਰੀ ਖੰਭੇ ਜਿਹੜੇ ਪ੍ਰਾਪਰਟੀ ਉੱਤੇ ਵੀ ਪਰਮਿਸ਼ਨ ਮਿਲ ਜਾਂਦੀ ਹੈ?
ਮਿਲ ਜਾਂਦੀ ਨਹੀਂ, ਅਸੀਂ ਲਾਉਂਦੇ ਨਹੀਂ। ਮੈਂ ਦੱਸੋ ਕਿਹੜੀ ਸਰਕਾਰੀ?
ਆਹ ਖੰਭੇ ਜਿਹੜੇ ਲੱਗੇ ਆ।
ਚਲੋ ਅੱਜ ਦਾ ਦਿਨ ਹੀ ਲੱਗਣੇ ਆ ਭਾਈ, ਸ਼ਾਮੀਂ ਆਪਾਂ ਲਵਾ ਦੇਣੇ ਆ।
ਤੇ ਬਾਊ ਜੀ, ਮੈਨੂੰ ਇਹ ਵੀ ਦੱਸ ਦਿਓ ਵੀ ਜਦੋਂ ਬੋਰਡ ਲਾਉਂਦੇ ਤੇ ਆਪਾਂ ਪਰਮਿਸ਼ਨ ਬਾਅਦ ਚ ਚੁਕਾ ਸਕਦੇ ਆ? ਮਤਲਬ ਜੇ ਅੱਧੀ ਰਾਤ ਨਹੀਂ, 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 ਬੋਰਡ ਦੇ ਨਾਲੇ ਨਾਲ ਕਹਿੰਦੇ ਪਰਮਿਸ਼ਨ ਚੁਕਾਉਂਦੇ ਆ।
ਕੱਲ੍ਹ ਅਸੀਂ ਲਾ ਦਾਂਗੇ।
ਆਪਾਂ ਅੱਜ ਮੇਰੇ ਖਿਆਲ 5-7 ਘੰਟੇ ਹੋ ਗਏ, ਇਸ ਤੋਂ ਬਾਅਦ ਪਰਮਿਸ਼ਨ ਲਾਣੀ ਹੁੰਦੀ ਹੈ।
ਹੈਲੋ। ਅਸੀਂ ਬਹੁਤ ਜਦੋਂ ਬੋਰਡ ਲੈ ਕੇ ਚੱਲਦੇ ਨਾ, ਜਿਹੜੇ ਦੁਕਾਨ ਕੋਲ ਜਾਵਾਂਗੇ, ਜਿਹੜਾ
ਹਾਂਜੀ। ਹਾਂ। ਉਹ ਤੇ ਬੋਰਡ ਤੇ ਅੱਧੀ ਰਾਤ ਦੇ ਲੱਗੇ, ਪਰਮਿਸ਼ਨ ਤੇ ਹਾਲੇ ਤੱਕ ਨੋਟਿਸ ਲੱਗੇ ਹੀ ਨਹੀਂ।
ਕਿੱਥੇ?
ਨੋਟਿਸ। ਤੁਹਾਡਾ ਨਾਂ ਕੀ ਜੇ?
ਤੇ ਕਿੱਥੇ ਰਹਿੰਦੇ? ਇਹ ਕੀ ਮਤਲਬ ਕੀ ਤੁਸੀਂ ਕੀ ਹੈਗੇ ਹੋ?
ਮੈਂ ਬਾਜ਼ਾਰ 'ਚ ਰਹਿੰਦਾ।
ਨਹੀਂ ਨਹੀਂ।
ਐਮਐਲਏ ਆਫਿਸ ਦੇ ਇੰਚਾਰਜ ਹੈਗਾ ਮੈਂ।
ਕਿਹੜੇ ਐਮਐਲਏ ਜੀ?
ਅਜੇ ਗੁਪਤਾ।
ਅੱਛਾ, ਉਹਨਾਂ ਨੇ ਪਰਮਿਸ਼ਨ ਦਿੱਤੀ ਹੋਈ ਹੈ?
ਪਰਮਿਸ਼ਨ ਪਿੱਛੋਂ ਆਈ ਹੈ।
ਸਰ, ਪਿੱਛੋਂ ਕਿੱਥੋਂ ਆਈ ਹੈ? ਪਿੱਛੋਂ ਚੋਣ ਕਮਿਸ਼ਨ ਨੇ ਦਿੱਤੀ ਹੈ ਜਾਂ ਲੋਕਲ ਅਥਾਰਟੀ ਨੇ ਦਿੱਤੀ ਹੈ?
ਚਲੋ ਭਾਈ, ਆਪਾਂ ਬੈਠਣਾ, ਉਹ ਅੱਜ ਦਾ ਦਿਨ ਤੇ ਹੈਗਾ ਵਾ, ਉਹ ਕਿਹੜੇ ਰੋਜ਼ ਤੁਰੇ ਹੋਏ ਆ, ਅਸੀਂ ਇੱਥੇ ਰੋਜ਼ ਵੋਟ ਲਾਣੇ ਆ।
ਚਲੋ ਮੈਂ ਸਰ, ਮੈਂ ਤੇ ਕੁਝ ਕਹਿੰਦਾ ਹੀ ਨਹੀਂ, ਤੁਸੀਂ ਪਰਮਿਸ਼ਨ ਦੇ ਨੋਟਿਸ
ਭਰਾ ਇਹ ਸਾਡੇ, ਤੁਸੀਂ ਅੱਜ ਦਾ ਦਿਨ ਕੋਆਪਰੇਟ ਕਰੋ, ਕੋਈ ਗੱਲ ਨਹੀਂ।
ਕੋਈ ਆਪਾਂ ਤੇ ਕੁਝ ਕਹਿ ਨਹੀਂ ਰਹੇ, ਪਰਮਿਸ਼ਨ ਲੱਗੀ ਤੇ ਆਪਾਂ ਨੂੰ ਕੋਈ ਦਿੱਕਤ ਹੀ ਨਹੀਂ ਹੈ। ਅਸੀਂ ਤੇ ਆਪ ਦੀ ਸਰਕਾਰ
ਚਲੋ ਗੱਲ ਕੀ ਕਰਾਣੀ, ਉਹ ਵੀ ਭਰਾ ਹੀ ਆ ਆਪਣੇ, ਕੋਈ ਗੱਲ ਨਹੀਂ।
ਸੋ ਬਿਲਕੁਲ ਦੋਸਤੋ, ਤੁਸੀਂ ਦੇਖ ਸਕਦੇ ਹੋ ਹੋਰਡਿੰਗਸ ਲੱਗੇ ਆ। ਹਾਲਾਂਕਿ ਗੱਲ ਕੀਤੀ ਜਾ ਰਹੀ ਹੈ ਵੀ ਇਹਦੀ ਪਰਮਿਸ਼ਨ ਲਿੱਤੀ ਗਈ, ਕੀ ਪਰਮਿਸ਼ਨ ਤੋਂ ਜਿਹੜੀ ਆ ਪਰਮਿਸ਼ਨ ਤੋਂ ਬਗੈਰ ਹੋਰਡਿੰਗਸ ਲਗਾਏ ਜਾਂਦੇ ਆ? ਦੋਸਤੋ, ਬਿਲਕੁਲ ਜਿਸ ਤਰ੍ਹਾਂ ਮੈਂ ਕਹਿ ਰਿਹਾ ਕਿ ਕੀ ਪਰਮਿਸ਼ਨ ਤੋਂ ਬਗੈਰ ਹੋਰਡਿੰਗਸ ਲਗਾਏ ਜਾਣੇ ਜਾਇਜ਼ ਆ ਜਾਂ ਪਰਮਿਸ਼ਨ ਹੋਰਡਿੰਗਸ ਪਹਿਲਾਂ ਲਗਾਏ ਜਾ ਰਹੇ ਔਰ ਪਰਮਿਸ਼ਨ ਜਿਹੜੀ ਬਾਅਦ ਚੋਂ ਲਾਈ ਜਾ ਰਹੀ ਹੈ, ਇਹ ਵੀ ਕਿਤੇ ਸੋਚਣ ਦੀ ਗੱਲ ਹੈ। ਅਗਰ ਨਾਲ ਨਾਲ ਪਰਮਿਸ਼ਨ ਕਿਉਂ ਨਹੀਂ ਉੱਤੇ ਚਿਪਕਾਈ ਗਈ ਹੈ, ਉਹ ਵੀ ਦੇਖਣਯੋਗ ਹੈ ਕਿ ਇੰਨੀ ਪਰਮਿਸ਼ਨਾਂ ਬਿਲਕੁਲ ਹੈਗੀ ਕਿ ਨਹੀਂ ਹੈਗੀ, ਉਹ ਵੀ ਦੇਖਣ ਵਾਲੀ ਗੱਲ ਹੈ। ਔਰ ਦੂਸਰੀ ਪ੍ਰਾਪਰਟੀ, ਸਰਕਾਰੀ ਪ੍ਰਾਪਰਟੀ ਉੱਤੇ ਅਗਰ ਪਰਮਿਸ਼ਨ ਮਿਲਦੀ ਵੀ ਹੈ ਤਾਂ ਹੋਰਡਿੰਗਸ ਲਗਾ ਸਕਦੇ ਆ ਕਿ ਨਹੀਂ ਲਗਾ ਸਕਦੇ ਆ, ਇਹ ਵੀ ਤੁਹਾਡੇ ਵੱਲੋਂ ਕਮੈਂਟਸ ਰਾਹੀਂ ਜ਼ਰੂਰ ਜਾਣਗੇ। ਸੋ ਦੋਸਤੋ, ਤੁਸੀਂ ਦੇਖ ਸਕਦੇ ਕਿਸ ਤਰ੍ਹਾਂ ਕਟਰਾ ਜੈਮਲ ਸਿੰਘ ਤੋਂ ਜਦੋਂ ਵਾਪਸੀ ਦਰਬਾਰ ਸਾਹਿਬ ਤੋਂ ਜਾਂ ਹੈਰੀਟੇਜ ਸਟਰੀਟ ਤੋਂ ਵਾਪਸੀ ਆਈ ਹੈ ਤੇ ਕਟਰਾ ਜੈਮਲ ਸਿੰਘ ਚੌਂਕ ਫਰੀਦ ਵੱਲ ਜਾਂਦੇ, ਉੱਥੇ ਵੀ ਹੋਰਡਿੰਗਸ ਲੱਗੇ ਗਏ ਆ। ਕੀ ਹੋਰਡਿੰਗਸ ਜਿਹੜੇ ਲਾਏ ਗਏ ਆ, ਝੰਡੇ ਲਾਏ ਗਏ, ਚਲੋ ਅਲੱਗ ਚੀਜ਼ ਹੈ। ਹੋਰਡਿੰਗਸ ਦੇ ਉੱਤੇ ਕੀ ਪਹਿਲਾਂ ਪਰਮਿਸ਼ਨ ਦਾ ਜਿਹੜਾ ਨੋਟਿਸ ਹੈਗਾ ਉਹ ਚਿਪਕਾਣਾ ਜਾਇਜ਼ ਹੈ ਕਿ ਨਹੀਂ ਹੈ? ਕਿਉਂਕਿ ਅਗਰ ਹੋਰਡਿੰਗਸ ਲੱਗੇ ਤਾਂ ਨਾਲ ਹੀ ਜਿਹੜੇ ਪਰਮਿਸ਼ਨ ਦਾ ਜਿਹੜਾ ਨੋਟਿਸ ਉਹ ਵੀ ਲਾਣਾ ਚਾਹੀਦਾ ਸੀ। ਕੀ ਨੋਟਿਸ ਬਾਅਦ ਚੋਂ ਲੈਣਾ ਜਾਇਜ਼ ਹੈ ਕਿ ਨਹੀਂ ਜਾਇਜ਼ ਹੈ? ਜਿਸ ਤਰ੍ਹਾਂ ਉਹਨਾਂ ਦੇ ਜਿਹੜੇ ਆਗੂ ਜਿਹੜੇ ਵੀ ਹੋਰਡਿੰਗਸ ਲਾ ਰਹੇ ਸੀ, ਉਹਨਾਂ ਨੇ ਕਿਹਾ ਸਾਡੇ ਕੋਲ ਪਰਮਿਸ਼ਨਾਂ ਹੈਗੀਆਂ ਵਾ, ਬਟ ਹੋਰਡਿੰਗਸ ਲਾਉਣ ਤੋਂ ਬਾਅਦ ਪਰਮਿਸ਼ਨ ਜਿਹੜੀ ਹੈ ਚਿਪਕਾਈ ਜਾ ਰਹੀ, ਕਿ ਇੰਨੀ ਪਰਮਿਸ਼ਨ ਪ੍ਰਸ਼ਾਸਨ ਨੇ ਦਿੱਤੀ ਹੈ, ਉਹ ਵੀ ਇੱਕ ਗੱਲ ਹੈਗੀ। ਸੋ ਗਲਤ ਹੈ, ਸਹੀ ਹੈ, ਇਹ ਤੁਸੀਂ ਫੈਸਲਾ ਕਰਨਾ ਕਿ ਜਦੋਂ ਹੋਰਡਿੰਗਸ ਲੱਗਦੇ ਤੇ ਪਰਮਿਸ਼ਨ ਨਾਲ ਹੀ ਲਾਣਾ ਚਾਹੀਦਾ ਜਾਂ ਪਰਮਿਸ਼ਨ ਬਾਅਦ ਚੋਂ ਲਾਣਾ ਚਾਹੀਦਾ। ਇਸ ਖਬਰ ਨੂੰ ਲੈ ਕੇ ਜਦੋਂ ਨਗਰ ਨਿਗਮ ਦੇ ਸੰਬੰਧਿਤ ਅਧਿਕਾਰੀ ਨਾਲ ਫੋਨ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਬਾਰ-ਬਾਰ ਉਹਨਾਂ ਨੂੰ ਫੋਨ ਕਰਨ ਤੇ ਉਹਨਾਂ ਨੇ ਫੋਨ ਨਹੀਂ ਚੁੱਕਿਆ। ਬਾਅਦ 'ਚ ਉਹਨਾਂ ਨੂੰ WhatsApp ਕਾਲ ਵੀ ਕੀਤੀ ਗਈ, ਫਿਰ ਵੀ ਉਹਨਾਂ ਨੇ ਫੋਨ ਨਹੀਂ ਚੁੱਕਿਆ। ਸੋ AMRITSAR PAGE ਦੀ ਟੀਮ ਨੇ ਬਾਰ-ਬਾਰ ਫੋਨ ਕੀਤਾ ਤੇ ਅਧਿਕਾਰੀ ਵੱਲੋਂ ਫੋਨ ਨਹੀਂ ਚੁੱਕਿਆ ਗਿਆ।